ਡਾਕਟਰ ਭੀਮ ਰਾਓ ਅੰਬੇਦਕਰ ਜੀ ਦਾ ਜਵਾਈ ਬੋਲਣ ਆਇਆ ਸੀ ਇੱਥੇ ਜਲੰਧਰ ਸਾਡੇ ਦੇਸ਼ ਭਗਤਾਂ ਦੇ ਹਾਲ 'ਚ, ਉਹਨਾਂ ਦਾ ਜਵਾਈ ਤੇਲਤੁੰਬੜੇ ਨਾਂ ਉਹਨਾਂ ਦਾ, ਬੜਾ ਲੰਮੀ ਕੈਦ ਰਹੀ ਹੈ ਉਹਨਾਂ ਨੂੰ, ਪਿੱਛੇ ਕੈਦ ਬੰਦ ਕੀਤਾ ਰੱਖਿਆ ਤੇਲਤੁੰਬੜੇ ਨੂੰ। ਤੇਲਤੁੰਬੜਾ ਬੋਲਦਾ ਕਹਿਣ ਲੱਗਾ ਜਲੰਧਰ 'ਚ ਮੇਰੇ ਸਾਹਮਣੇ, ਦੇਸ਼ ਭਗਤ ਹਾਲ ਦਾ ਮੈਂ ਟਰਸਟੀ ਆ, ਉੱਥੇ ਬੈਠੇ ਸਾਂ, ਸਮਾਗਮ ਹੋ ਰਿਹਾ ਸੀ। ਤੇਲਤੁੰਬੜੇ ਕਹਿੰਦਾ ਵੀ ਕਈ ਲੋਕੀ ਮੈਨੂੰ ਸਵਾਲ ਕਰਦੇ ਆ ਵੀ ਬਾਬਾ ਸਾਹਿਬ ਨੂੰ ਪ੍ਰਧਾਨ ਕਿਉਂ ਬਣਾਇਆ ਉਸ ਕਮੇਟੀ ਦਾ, ਸੰਵਿਧਾਨ ਵਾਲੀ ਦਾ? ਕਹਿੰਦੇ ਸੰਵਿਧਾਨ ਕਮੇਟੀ ਦਾ ਹੋਰ ਵੀ ਪ੍ਰਧਾਨ ਬਣਾਇਆ ਜਾ ਸਕਦਾ ਸੀ। ਇਹ ਚੁਸਤੀ ਕੀਤੀ ਸਾਡੇ ਨਾਲ ਕਿ ਜੇ ਡਾਕਟਰ ਸਾਹਿਬ ਅੰਬੇਦਕਰ ਪ੍ਰਧਾਨ ਬਣਨਗੇ ਨਾ, ਫਿਰ ਦਲਿਤ ਭਾਈਚਾਰਾ ਲੰਮਾ ਸਮਾਂ ਇਸ ਸੰਵਿਧਾਨ ਵਿੱਚ ਰਹਿ ਕੇ ਕੰਮ ਕਰੀ ਜਾਊਗਾ, ਆਪਣੇ ਹੱਕਾਂ ਲਈ ਨਹੀਂ ਲੜੂਗਾ। ਸਾਨੂੰ ਹੱਕ ਮਿਲ ਗਏ, ਮਿਲ ਗਏ, ਮਿਲ ਗਏ, ਹੱਕ ਅਸਲ 'ਚ ਨਹੀਂ ਮਿਲਣੇ। ਮੈਂ ਸੰਵਿਧਾਨ ਬਣਾ ਕੇ ਵੀ ਲੋਕਾਂ ਦੇ ਹੱਕ ਦੇ ਨਹੀਂ ਸਕਦਾ ਲੋਕਾਂ ਨੂੰ ਪੂਰੇ। ਹਾਂ, ਮੈਂ ਸੰਵਿਧਾਨ ਬਣਾ ਸਕਦਾ, ਮੈਂ ਪ੍ਰਧਾਨਗੀ ਤਾਂ ਕਬੂਲ ਕੀਤੀ ਹੈ। ਇਹ ਉਹਨਾਂ ਦਾ ਜਵਾਈ ਕਹਿ ਰਿਹਾ ਤੇਲਤੁੰਬੜੇ, ਮੈਂ ਨਹੀਂ ਕਹਿ ਰਿਹਾ। ਪਰ ਇਹ ਵੱਡੀ ਗੱਲ ਆ ਵੀ ਉਹ ਕਮੇਟੀ ਦੇ ਪ੍ਰਧਾਨ ਬਣੇ, ਫਿਰ ਸੰਵਿਧਾਨ ਬਣਿਆ। ਉਹਨੇ ਡਾਕਟਰ ਸਾਹਿਬ ਨੇ ਵੀ ਜਿਹੜਾ ਆਪਾਂ ਨੂੰ ਮਾੜੀਆਂ ਮੋਟੀਆਂ ਰਿਆਇਤਾਂ ਦੱਸੀਆਂ ਮੇਰੇ ਸਾਹਮਣੇ, ਰਿਜ਼ਰਵੇਸ਼ਨ ਆ ਵੀ ਭਾਈ ਆ 10% ਤੁਹਾਨੂੰ ਇੱਥੇ ਨੌਕਰੀ ਮਿਲੇਗੀ, ਇੱਥੇ ਤੁਹਾਨੂੰ ਪੜ੍ਹਨ ਦਾ ਮੌਕਾ ਮਿਲੇਗਾ। ਇਹ ਛੋਟ ਛੋਟੀਆਂ ਰਿਆਇਤਾਂ ਸਾਨੂੰ ਮਿਲੀਆਂ ਆ। ਫਿਰ ਰਿਆਇਤਾਂ ਬਹੁਤੀਆਂ ਵੱਡੀਆਂ ਨਹੀਂ ਉਹ। ਇਹਨਾਂ ਰਿਆਇਤਾਂ ਤੇ ਨਾ ਕਿਤੇ ਬੈਠੇ ਰਹੋ। ਦੱਸਿਓ ਮੈਨੂੰ ਤੁਹਾਡੇ ਪਿੰਡ ਵਿੱਚੋਂ ਕਿੰਨੇ ਐਸਐਸਪੀ ਲੱਗੇ ਆ? ਦੱਸਿਓ ਤਾਂ ਮੈਨੂੰ ਤੁਹਾਡੇ ਪਿੰਡ ਵਿੱਚੋਂ ਕਿੰਨੇ ਜੱਜ ਲੱਗੇ ਆ? ਕੋਈ ਦੱਸ ਦੇਵੇ ਕਿ ਦਲਿਤਾਂ ਦੇ ਵਿੱਚੋਂ ਕਿੰਨੇ ਆ ਲੋਕ? ਹਾਂ, ਹੋਣਗੇ, ਮੈਂ ਨਹੀਂ ਕਹਿੰਦਾ ਕੋਈ ਵੀ ਨਹੀਂ ਹੈ, ਲੇਕਿਨ ਲੱਖ ਦੀ ਆਬਾਦੀ ਵਿੱਚੋਂ ਪੰਜ ਵੀ ਨਹੀਂ ਮਿਲਦੇ ਕਈ ਵਾਰੀ। ਸਾਰੀ ਗਿਣਤੀ ਭਰੀ ਪਈ ਉਹਨਾਂ ਦੀ ਆਪਣੀ। ਸੁਪਰੀਮ ਕੋਰਟ ਦੇ ਜੱਜਾਂ 'ਚ ਸ਼ਾਇਦ ਇੱਕ ਅੱਧਾ ਬੰਦਾ ਹੋਵੇ ਤੁਹਾਨੂੰ ਮਿਲੇ ਜਿਹੜਾ ਦਲਿਤ ਸਮਾਜ ਨਾਲ, ਬਾਕੀ ਕੋਈ ਨਹੀਂ ਮਿਲੇਗਾ ਬਈ। ਹਾਲਾਂਕਿ ਡਾਕਟਰ ਸਾਹਿਬ ਨੇ ਇਹ ਸੰਵਿਧਾਨ ਬਣਾ ਦਿੱਤਾ, ਪ੍ਰਧਾਨਗੀ ਕੀਤੀ ਉਹਦੀ, ਪਰ ਉਹ ਸੰਵਿਧਾਨ ਚੰਗਾ ਹੈ ਕਈਆਂ ਗੱਲਾਂ ਤੋਂ, ਪਰ ਉਹ ਸੰਵਿਧਾਨ ਵੀ ਸਾਨੂੰ ਡਾਕਟਰ ਸਾਹਿਬ ਨੇ ਵੀ ਆਪ ਵੀ ਕਿਹਾ ਵੀ ਜਿੱਦਣ ਇਹ ਸੰਵਿਧਾਨ ਤੁਹਾਨੂੰ ਰੋਟੀ ਨਾ ਨਾ ਦੇਵੇ, ਉਦਣ ਇਹ ਸੰਵਿਧਾਨ ਪਾੜ ਸਿੱਟਿਓ, ਇਹ ਸੰਵਿਧਾਨ ਕੋਈ ਕੰਮ ਦਾ ਨਹੀਂ ਹੈ। ਡਾਕਟਰ ਸਾਹਿਬ ਨੇ ਆਪ ਕਿਹਾ, ਜਿੱਦਣ ਤੁਹਾਨੂੰ ਇਹ ਸੰਵਿਧਾਨ 'ਚ ਰੋਟੀ ਨਾ ਮਿਲੇ। ਪਰ ਇਹ ਨਹੀਂ ਹੈ ਜੋ ਮੋਦੀ ਕਰਨਾ ਚਾਹੁੰਦਾ, ਉਹ ਪੱਖ ਨਹੀਂ ਲੈਣਾ। ਮੋਦੀ ਸੰਵਿਧਾਨ ਨੂੰ ਬਦਲਣਾ ਚਾਹੁੰਦਾ ਸੀ, ਕਹੀਏ ਬਦਲ ਦਿਓ ਫੇਰ। ਮੋਦੀ ਸੰਵਿਧਾਨ ਨੂੰ ਚੰਗੇ ਕੰਮ ਲਈ ਨਹੀਂ ਬਦਲਦਾ, ਮੋਦੀ ਸੰਵਿਧਾਨ ਵਿੱਚ ਦਿੱਤੇ ਅਧਿਕਾਰਾਂ ਨੂੰ ਖੋਹਣਾ ਚਾਹੁੰਦਾ ਸਾਤੋਂ, ਉਹ ਸੰਵਿਧਾਨ ਤਾਂ ਬਦਲਣਾ ਚਾਹੁੰਦਾ। ਇਸ ਲਈ ਅੱਜ ਵੱਡਾ ਮਸਲਾ ਬਣਿਆ ਆ ਕਿ ਜਿਹੜਾ ਸੰਵਿਧਾਨ ਬਣਾਇਆ ਡਾਕਟਰ ਸਾਹਿਬ ਨੇ, ਪ੍ਰਧਾਨਗੀ ਕੀਤੀ ਉਹਦੀ, ਅੱਜ ਮੋਦੀ ਉਹ ਸੰਵਿਧਾਨ ਬਾਰੇ ਕੀ ਸੋਚਦਾ, ਕੀ ਕਰਨਾ ਚਾਹੁੰਦਾ, ਸਾਨੂੰ ਇਹਦੇ ਤੇ ਵਿਚਾਰ ਕਰਨ ਦੀ ਲੋੜ ਆ। ਮਹਿੰਗਾਈ ਬਹੁਤ ਆ, ਉਹ ਦੱਸਣ ਦੀ ਲੋੜ ਨਹੀਂ। ਮੈਂ ਪੁੱਛਦਾ ਹੁੰਦਾ ਮਜ਼ਦੂਰਾਂ ਦੇ ਵਿਹੜੇ ਜਾ ਕੇ ਵੀ ਮੇਰੀਓ ਧੀਓ, ਦੱਸੋ ਸਹੀ, ਆਪਣੇ ਬੱਚਿਆਂ ਨੂੰ ਰਾਤ ਨੂੰ ਸੌਣ ਲੱਗਿਆਂ ਦੇ ਅੱਧਾ ਕਿਲੋ ਦੁੱਧ ਪਿਲਾਉਂਦੀਆਂ ਹੋ ਕਦੀ? ਮੋਹਰਿਓਂ ਨੀਵੀਂ ਪਾ ਲੈਂਦੀਆਂ, ਨਾ ਭਾਜੀ, ਅਸੀਂ ਜਿਹੜੀ ਮੱਝ ਰੱਖੀ ਆ, ਉਹਦਾ ਦੁੱਧ ਬਾਹਰ ਵੇਚ ਦੇਈਦਾ ਤਾਂ ਕਿ ਘਰ ਦਾ ਗੁਜ਼ਾਰਾ ਚੱਲੇ, ਬੱਚੇ ਦੇ ਮੂੰਹ 'ਚ ਦੁੱਧ ਨਹੀਂ ਪਾਈਦਾ। ਬਹੁਤ ਸਾਰੇ ਪਰਿਵਾਰ ਮਿਲਦੇ ਇਦਾਂ ਦੇ, ਬਹੁਤ ਸਾਰੇ ਪਰਿਵਾਰ ਮਿਲਦੇ ਆ। ਮਹਿੰਗਾਈ ਦੇ ਕਾਰਨ ਅਸੀਂ ਉਹ ਖੁਰਾਕ ਨਹੀਂ ਖਾ ਸਕਦੇ। ਸਾਡੀਆਂ ਧੀਆਂ ਉਮਰ ਤੋਂ ਪਹਿਲਾਂ ਹੀ ਬੁੱਢੀਆਂ ਹੋ ਜਾਂਦੀਆਂ, ਕਿਉਂਕਿ ਉਹਨਾਂ ਨੂੰ ਖੁਰਾਕ ਨਹੀਂ ਮਿਲਦੀ ਜਿਹੜੀ ਖੁਰਾਕ ਮਿਲਣੀ ਚਾਹੀਦੀ ਹੈ।
ਉਹਨਾਂ ਨੂੰ ਉਹ ਚੰਗਾ ਚੀਜ਼ ਨਹੀਂ ਮਿਲਦੀ ਜਿਹੜੀ ਮਿਲਣੀ ਚਾਹੀਦੀ ਹੈ। ਸਾਡਾ ਨੌਜਵਾਨ ਚੰਗਾ ਮੁੱਛ ਫੁੱਟ ਗੱਭਰੂ ਬਣਦਾ ਆ, ਗਰੀਬੜਾ ਬਣ ਜਾਂਦਾ, ਕਮਜ਼ੋਰ ਬਣ ਜਾਂਦਾ। ਇਹ ਮਹਿੰਗਾਈ ਦੀ ਅਵਸਥਾ ਇਹ ਹੈ।